ਕਦੀ ਤੁਹਾਡਾ ਚਿੱਤ ਕਰੇ ਨਾ ਵੀ ਜਿਹਨੂੰ ਗੁਰੂ ਨਾਨਕ ਨੇ ਖੁਦਾ ਬਣਾਇਆ ਹੋਵੇ ਉਹਦੇ ਦਰਸ਼ਨ ਕਰਨੇ ਆ, ਤੇ ਅੰਮ੍ਰਿਤਸਰ ਆ ਜਾਓ, ਦਰਸ਼ਨ ਕਰ ਸਕਦੇ ਹੋ। ਕਦੀ ਦਿਲ ਕਰੇ ਮੈਂ ਉਹਨੂੰ ਖੁਦਾ ਬਣਾਇਆ ਹੋਵੇ ਬਾਬੇ ਨਾਨਕ ਨੇ, ਕਲਗੀਆਂ ਵਾਲੇ ਨੇ, ਮੈਂ ਉਹਦੇ ਦਰਸ਼ਨ ਤੇ ਅੰਮ੍ਰਿਤਸਰ ਆ ਕੇ ਕਰਿਓ ਪ੍ਰਤੱਖ। ਚਾਟੀਵਿੰਡ ਚੌਂਕ ਬਾਬਾ ਦੀਪ ਸਿੰਘ ਦਾ ਸਥਾਨ, ਕਹਿ ਦਿਓ ਗੱਜ ਕੇ ਸਤਿਨਾਮ।
ਹਾਂ।
ਬਾਬਾ ਦੀਪ ਸਿੰਘ ਦਾ ਸਥਾਨ ਚਾਟੀਵਿੰਡ ਚੌਂਕ, ਡੇਢ ਦੋ ਲੱਖ ਬੰਦਾ, ਡੇਢ ਦੋ ਲੱਖ ਬੰਦਾ ਰੋਜ਼ ਬਾਬਾ ਦੀਪ ਸਿੰਘ ਦੇ ਦਰ ਤੇ ਸੀਸ ਝੁਕਾਉਂਦਾ ਹੈ, ਤੇ ਐਤਵਾਰ ਵਾਲੇ ਦਿਨ ਤਕਰੀਬਨ ਚਾਰ ਲੱਖ ਬੰਦਾ ਸੀਸ ਝੁਕਾਉਂਦਾ, ਪੈਰ ਰੱਖਣ ਦੀ ਜਗ੍ਹਾ ਨਹੀਂ। ਮੈਂ ਪਿਓ ਦੀ ਕਿਰਪਾ ਨਾਲ ਕਹਿੰਦਾ, ਕਿਸੇ ਦੀ ਬਾਂਹ ਫੜ ਕੇ ਪੁੱਛ ਲਓ, ਕੋਈ ਕਹੇਗਾ ਮੇਰਾ ਕੈਂਸਰ ਰਾਜੀ ਹੋਇਆ, ਕੋਈ ਕਹੇਗਾ ਮੇਰਾ ਰੀੜ੍ਹ ਦੀ ਹੱਡੀ ਦਾ ਆਪਰੇਸ਼ਨ ਪੰਜ ਚੁਪਹਿਰੇ ਕੱਟਣ ਨਾਲ ਰਾਜੀ ਹੋ ਗਿਆ, ਕੋਈ ਕਹੇਗਾ ਮੈਨੂੰ ਡਾਕਟਰਾਂ ਇਹ ਕਿਹਾ ਸੀਗਾ। ਉਦੋਂ ਕਹਿ ਦੇਣਾ ਬਾਬਾ ਦੀਪ ਸਿੰਘ ਹੈ ਕਲਗੀਆਂ ਵਾਲੇ ਦੇ ਸਿੱਖ ਨੇ, ਪਰ ਕਲਗੀਆਂ ਵਾਲੇ ਨੇ ਇਹੋ ਜਿਹੀ ਨਜ਼ਰ ਕੀਤੀ, ਅੱਜ ਖੁਦਾ ਬਣਾਤਾ। ਦਾਤਾਂ ਮੰਨਣ ਵਾਲਾ ਜੈਕਾਰਾ ਦਿਓ ਪਿਆਰ ਦੇ।